ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ 862 ਅੰਗ ਤੇ ਆਉਂਦਾ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਇਹ ਸ਼ਬਦ ਹੈ ਗੋਂਡ ਰਾਗ ਦੇ ਵਿੱਚ। ਗੋਂਡ ਮਹੱਲਾ ਪੰਜਵਾਂ। ਗੋਂਡ ਪੜ੍ਹਨਾ ਹੈ ਕਿਉਂਕਿ ਉੱਤੇ ਬਿੰਦੀ ਲੱਗੀ ਹੋਈ, ਧਿਆਨ ਰੱਖਣਾ। ਗੋਂਡ ਮਹੱਲਾ ਪੰਜਵਾਂ। ਫਾਕਿਓ ਮੀਨ ਕਪਿਕ ਕੀ ਨਿਆਈ, ਨਿਆਈ ਤੇ ਵਿਸਰਾਮ ਹੈ। ਕੱਕਾ ਪੱਪੇ ਸਿਆਰੀ ਕੱਕਾ। ਕਪਿਕ ਜਿਹੜਾ ਪੱਪੇ ਨੂੰ ਸਿਆਰੀ ਲੱਗੀ ਸੰਗਤ ਜੀ ਉਚਾਰਨ ਹੋਵੇਗੀ। ਕਪਿਕ ਨਹੀਂ ਪੜ੍ਹਨਾ, ਕਪਿਕ, ਕਪਿਕ ਪੜ੍ਹਨਾ ਹੈ। ਕੀ ਨਿਆਈ ਤੂੰ ਉਰਜ ਰਹਿਓ ਕੁਸੁੰਭਾਏ ਲੈ, ਕੁਸੁੰਭਾਏ ਲੈ, ਇਸ ਤਰ੍ਹਾਂ ਪੜ੍ਹਨਾ। ਜਿਹੜਾ ਕੱਕਾ ਇਹ ਸੰਬੰਧਕ ਪੜ੍ਹਨਾ ਹੈ ਤੇ ਪਾਠ ਇਕੱਠਾ ਕਰਨਾ ਹੈ। ਕੁਸੁੰਭਾਏ ਲੈ। ਪੱਗ ਧਾਰਹਿ ਸਾਸ ਲੇਖੈ ਲੈ, ਲੈ ਤੇ ਵਿਸਰਾਮ ਲਾਉਣਾ ਹੈ ਤੇ ਜਿਹੜਾ ਪੱਗ ਸ਼ਬਦ ਹੈ ਪੋਲਾ ਪੜ੍ਹਨਾ ਹੈ। ਪੱਗ ਧਾਰਹਿ ਸਾਸ ਲੇਖੈ ਲੈ, ਲੈ ਨਹੀਂ ਪੜ੍ਹਨਾ, ਲੈ ਪੜ੍ਹਨਾ, ਇੱਥੇ ਵਿਸਰਾਮ ਹੈ। ਤਉ ਉਧਰਹਿ ਹਰ ਗੁਣ ਗਾਏ ਲੈ, ਗਾਏ ਲੈ, ਜਿਹੜਾ ਲੱਲੇ ਲਾਂ ਇਹ ਸੰਬੰਧਕ ਪੜ੍ਹਨੀ ਗਾਏ ਲੈ। ਮਨ ਸਮਝ, ਸਮਝ ਤੇ ਵਿਸਰਾਮ ਲਾਉਣਾ ਹੈ। ਛੋੜ ਅਵਾਏ ਲੈ, ਐੜੇ ਕੰਨਾ ਜਿਹੜਾ ਇਹ ਸੰਬੰਧਕ ਲਾਉਣਾ, ਵੱਖਰਾ ਕਰਨਾ। ਆ ਵਾਏ ਲੈ, ਆ ਵਾਏ ਲੈ। ਆਪਣੇ ਰਹਿਣ ਕੋ ਠੌਰ ਨਾ ਪਾਵਹਿ, ਇੱਥੇ ਵਿਸਰਾਮ ਹੈ। ਕਾਏ ਪਰ ਕੈ ਜਾਏ ਲੈ, ਪਰ ਕੈ ਕੇ ਨਹੀਂ ਪੜ੍ਹਨਾ, ਕੈ ਪੜ੍ਹਨਾ। ਪਰ ਕੈ ਜਾਏ ਲੈ, ਲੱਲੇ ਲਾਂ ਇਹ ਸੰਬੰਧਕ ਲਾਉਣੀ ਹੈ, ਸੰਬੰਧਕ ਪੜ੍ਹਨਾ ਲੱਲੇ ਲਾਂ ਜਿਹੜਾ ਹੈ। ਜਾਏ ਲੈ ਰਹਾਉ। ਜੋ ਮੈਗਲ ਇੰਦਰੀ ਰਸ ਪ੍ਰੇਰਿਓ, ਪ੍ਰੇਰਿਓ ਤੇ ਵਿਸਰਾਮ ਲਾਉਣਾ। ਤੂੰ ਲਾਗ ਪਰਿਓ ਕੁਟੁੰਬਾਏ ਲੈ, ਕੱਕੇ ਔਂਕੜ ਜਿਹੜਾ ਸੰਗਤ ਜੀ ਇਹ ਸੰਬੰਧਕ ਪੜ੍ਹਨਾ, ਕੱਕਾ ਵੱਖਰਾ ਕਰਨਾ। ਟੰਬਾਏ ਲੈ, ਇਹ ਵੱਖਰਾ ਪੜ੍ਹਨਾ ਤੇ ਕੱਕਾ ਵੱਖਰਾ ਲਾਉਣਾ, ਸੰਬੰਧਕ ਪਾਠ ਕਰਕੇ ਲਾਉਣਾ, ਉਂਝ ਬੋਲਣਾ ਇਕੱਠਾ ਹੈ। ਕੁਟੁੰਬਾਏ ਲੈ। ਜੋ ਪੰਖੀ ਇਕੱਤਰ ਹੋਏ ਫਿਰ ਵਿਛਰੈ, ਵਿਛਰੈ ਤੇ ਵਿਸਰਾਮ ਹੈ, ਇਕੱਤਰ ਪੜ੍ਹਨਾ ਇਹਨੂੰ। ਜੋ ਪੰਖੀ ਇਕੱਤਰ ਹੋਏ ਫਿਰ ਵਿਛਰੈ, ਥਿਰ ਸੰਗਤ ਹਰ ਹਰ ਧਿਆਏ ਲੈ, ਧਿਆਏ ਲੈ, ਲੱਲੇ ਲਾਂ ਇਹ ਸੰਬੰਧਕ ਲਾਉਣੀ ਹੈ, ਧਿਆਏ ਲੈ। ਜੈਸੇ ਮੀਨ ਰਸਨ ਸਾਦ ਬਿਨਸਿਓ, ਇੱਥੇ ਵਿਸਰਾਮ ਹੈ, ਬਿਨਸਿਓ, ਊੜੇ ਦਾ ਮੂੰਹ ਖੁੱਲ੍ਹਾ, ਧਿਆਨ ਰੱਖਣਾ, ਬਿਨਸਿਓ ਲੰਮਾ ਕਰਨਾ ਹੈ, ਊੜੇ ਦਾ ਮੂੰਹ ਖੁੱਲ੍ਹਾ ਹੈ, ਬਿਨਸਿਓ। ਉਹ ਮੂਠੋ, ਮੂਠੋ ਪੜ੍ਹਨਾ ਇੱਥੇ ਨਾ ਠੱਠੇ ਨੂੰ ਸੰਗਤ ਜੀ ਕਨੌੜਾ ਲੱਗਾ ਹੈ ਤੇ ਕਨੌੜੇ ਦੀ ਆਵਾਜ਼ ਉਚਾਰਨ ਹੋਵੇ ਮੂਠੋ। ਉਹ ਮੂਠੋ ਮੂੜ, ਮੂੜ ਜਿਹੜਾ ਇਹ ਭਾਰਾ ਸ਼ਬਦ ਹੈ, ਇਸ ਨੂੰ ਭਾਰਾ ਕਰਨਾ ਹੈ। ਮੂੜ ਲੁਭਾਏ ਲੈ, ਲੁਭਾਏ ਲੈ, ਲੱਲੇ ਲਾਂ ਜਿਹੜਾ ਇਹ ਸੰਬੰਧਕ ਹੈ, ਲੁਭਾਏ ਲੈ।
ਤੂੰ ਹੋਆ ਪੰਚ ਵਾਸ ਵੈਰੀ ਕੈ, ਕੈ ਤੇ ਵਿਸਰਾਮ ਲਾਉਣਾ, ਕੇ ਨਹੀਂ ਪੜ੍ਹਨਾ, ਕੈ ਪੜ੍ਹਨਾ। ਛੂਟਹਿ ਪਰ ਸਰਨਾਏ ਲੇ, ਸਰਨਾਏ ਲੇ। ਹੋ ਹੋ ਕਿਰਪਾਲ ਦੀਨ ਦੁਖ ਭੰਜਨ, ਭੰਜਨ ਤੇ ਵਿਸਰਾਮ ਲਾਉਣਾ। ਸਭ ਤੁਮਰੇ, ਤੁਮਰੇ ਸੰਗਤ ਜੀ ਭਾਰਾ ਹੈ, ਹਲੰਤ ਲੱਗੀ ਥੱਲੇ। ਤੁਮਰੇ ਜੀ ਜੰਤਾਏ ਲੇ, ਜੰਤਾਏ ਲੇ। ਪਾਵੋ ਦਾਨ ਸਦਾ ਦਰਸ ਪੇਖਾ, ਪੇਖਾ ਤੇ ਵਿਸਰਾਮ ਹੈ। ਮਿਲ ਨਾਨਕ ਦਾਸ ਦਸਾਏ ਲੇ, ਮਿਲ ਨਾਨਕ ਦਾਸ ਦਸਾਏ ਲੇ। ਸੋ ਸੰਗਤ ਜੀ, ਆਪ ਜੀ ਨੇ ਇਸ ਸ਼ਬਦ ਦੀ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।